ਜਰਸੀ ਵੀਰੇ ਕਿਹੜਾ ਸੂਆ ਸੂੰਦੀ ਆ?
ਬਾਈ ਪਲੂਣ ਸੂੰਦੀ ਆ ਬਾਈ, ਚਾਰ ਦੰਦ।
ਕਿੰਨੇ ਕੁ ਦਿਨ ਲੈਂਦੀ ਆ ਇਹ?
ਦਿਨ ਕੱਢ ਜੂ ਬਾਈ ਹਲੇ ਮੰਨ ਕੇ ਚੱਲ ਦਸ ਦਿਨ ਬਾਈ।
ਠੀਕ ਆ ਬਾਈ। ਥਣਾ ਤੇ ਥੋੜੇ
ਥਣਾ ਤੇ ਬਾਈ ਮੌਕੇ ਆ, ਬਸ ਉਹਦੇ ਕਰਕੇ ਬਾ ਪੰਤਾਲੀ ਹਜ਼ਾਰ ਰੁਪਏ ਯੈਸ ਨੂੰ ਆ। ਬਾਕੀ ਫੇਸਬੁੱਕ ਕੁਆਲਿਟੀ ਬੈਠ ਦੀ ਬਹੁਤ ਚੰਗੀ ਆ, ਟੋਆ ਟੂਆ ਬੋਦੀ ਬਹੁਤ ਚੰਗਾ ਬਾਈ।
ਪੰਤਾਲੀ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਾਂਗੇ।
ਯੈਸ ਨੋ ਹੀ ਆ ਬਾਈ, ਇਹ ਮੌਕਿਆਂ ਕਰਕੇ ਪੰਤਾਲੀ ਦੀ ਨਹੀਂ ਬੈਠ ਤਾਂ ਪਚਵੰਜਾ ਤੋਂ ਪਾਰ ਦੀ ਸੀਗੀ ਹਨਾ, ਬਾ ਮੌਕਿਆਂ ਕਰਕੇ ਚੱਲ ਮਾ ਯਾਰ ਭਾਅ ਚ ਅੱਗੇ ਬਾ ਭਾਅ ਦੇ ਦਿੰਨੇ।
ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ ਬੋਲਿਓ ਜੀ।
ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ ਬਾਈ।
ਅੱਗੇ ਦੋ ਨੰਬਰ ਕਿਹੜਾ ਸੂਆ ਵੀਰੇ?
ਬਾਈ ਦੂਜਾ ਸੂਆ ਬੈਠ ਦਾ।
ਕਦੋਂ ਸੂਈ ਹੈ ਵੀਰੇ?
ਬਾਈ ਸੂਈ ਨੂੰ ਹੋ ਗਏ ਤਿੰਨ ਦਿਨ ਵਾਂਗੂ ਬਾਈ।
ਬੱਚਾ ਕੀ ਆ ਮਗਰ?
ਬੱਚਾ ਆ ਗਿਆ ਬਾਈ, ਮੇਲ ਕਾਫ ਆ।
ਦੁੱਧ ਕਿੰਨਾ ਬਾਈ?
ਦੁੱਧ ਬਾਈ ਆਪਣੇ ਮੰਨ ਕੇ ਚੱਲ ਦੁੱਧ ਤਾਂ ਹੈਗਾ ਅਠਾਈ ਲੀਟਰ ਹੋ ਗਏ ਬਾਈ, ਪੱਚੀ ਲੀਟਰ ਮੰਨ ਕੇ ਕਿਹੜਾ ਵੀਰ ਮਰਜੀ ਸੌਦਾ ਕਰ ਲਿਆ।
ਪੁਆਇੰਟ ਦੋ ਡੰਗ ਚੋਲੇ।
ਪੰਜ ਡੰਗ ਚੋਏ ਬਾਈ ਸਾਡੇ ਘਰੇ, ਸਾਡੇ ਗੇਟੋਂ ਬਾਹਰ ਉਹਦੀ ਕੋਈ ਗਾਰੰਟੀ ਨਹੀਂ।
ਅੱਗੇ ਤਿੰਨ ਨੰਬਰ ਬਾਈ। ਓਕੇ ਬਾਈ, ਤਿੰਨ ਨੰਬਰ ਕਿਹੜਾ ਸੂਆ ਜੀ?
ਹਾਂ ਬਾਈ। ਬਾਈ ਪਲੂਣ ਸੂਈ ਆ, ਖੀਰੀ ਆ ਬੱਚੀ ਹਲੇ।
ਠੀਕ ਆ।
ਹਾਂ ਬਸ ਜਾਇਜ਼ ਆ ਬਾਈ, ਸੱਠ ਹਜ਼ਾਰ ਰੁਪਏ ਲੈ ਲਾਂਗੇ ਯਾਰ ਬੈਠ ਦਾ।
ਤੇ ਕੀ ਮੁੱਲ ਆ ਜਾਇਜ਼ ਦਾ? ਠੀਕ ਆ ਬਾਈ। ਅੱਗੇ ਲਾਸਟ ਤੇ ਕਿੰਨੇ ਕਿੰਨੇ ਲਊ ਬੈਠ?
ਹਾਂ ਇਹ ਵੀ ਬਾਈ ਕੱਢਦੀ ਆਲੇ ਹਫਤਾ ਬਾਈ, ਢਿੱਲਾ ਢੁੱਲਾ ਬਹੁਤ ਆ, ਬਾਕੀ ਠੰਡੀ ਸੀਲ ਦਾ ਕੋਈ ਅੰਤ ਹੀ ਹੈ ਨਹੀਂ ਲੈ ਬਾਈ ਬੈਠ ਨੂੰ।
ਸਹੀ ਗੱਲ ਆ, ਜਿਵੇਂ ਮਰਜ਼ੀ ਬਹਿ ਜਾ ਹਨਾ, ਕੋਈ ਚੱਕਰ ਹੀ ਨਹੀਂ।
ਹਾਂ ਨਾ ਨਾ ਕੋਈ ਚੱਕਰ ਹੀ ਨਹੀਂ ਬਾਈ ਯਾਰ ਬੈਠ ਨੂੰ, ਜਾਣ ਜਾਂਦ ਵਾਲੀ ਬੈਠ ਆ ਯਾਰ ਬਾਈ, ਕੋਈ ਲੱਸੀ ਨਹੀਂ ਲਾਵੇ ਨਹੀਂ ਹਨਾ।
ਕਹਿਣਾ ਉਹਨੇ ਪਲੀ ਵੀ ਜਾਣ ਵਾਲੀ, ਕੋਈ ਲਿਸਟ ਨਹੀਂ ਲਾਵੇ। ਹੂੰ
ਆਪਾਂ ਮੈਂ ਬੱਤੀ ਦੇ ਲੀਟਰ ਮੰਨ ਕੇ ਲੈ ਤੇ ਜਿਹੜੇ ਵੀ ਲੈਣੀ ਉਹ ਆਦੀ ਨਿਰਖ ਪਰਖ ਕੇ ਕਿਵੇਂ ਮਰਜ਼ੀ ਮੰਨ ਕੇ ਲੈ ਲੈ ਬਾਈ।
ਠੀਕ ਆ ਬਾਈ, ਫਾਰਮ ਚੋਂ ਵੀਡੀਓ ਬਣਾਈ ਆ।
ਹਾਂ
ਮੋਬਾਈਲ ਨੰਬਰ ਦੁਬਾਰੇ ਬੋਲ।
ਮੋਬਾਈਲ ਨੰਬਰ ਹੀ ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ ਬਾਈ।
ਆ ਕਿਹੜਾ ਸੂਆ ਵੀਰੇ?
ਇੱਕ ਮਿੰਟ, ਇਹ ਵੀ ਬਾਈ ਹਲੇ ਪਲੂਣੀ ਆ ਬੱਚੀ।
ਠੀਕ ਆ।
ਹਾਂ ਮੈਂ ਕਿਹਾ ਸੂਈ ਨੂੰ ਹੋ ਗਈ ਹਫ਼ਤੇ ਵਾਂਗੂ, ਬਾਕੀ ਬੱਚੀ ਦੀ ਫਿਟਿੰਗ ਬਾਹਲੀ ਆ ਆਰਡਰ ਦੀ, ਬਹੁਤ ਚੰਗੀ ਆ ਬੱਚੀ, ਜਾਣ ਜਾਂਦ ਵਾਲੀ ਬੱਚੀ ਆ, ਕੋਈ ਲੱਸੀ ਨਹੀਂ ਲਾਵਣੀ ਬਾਹਲੀ ਕੋਈ ਕਹਿ ਸਕਦੇ ਆਪਾਂ।
ਹੂੰ
ਹਲੇ ਮੈਂ ਕਿਹਾ ਚਾਰ ਦੰਦ ਆ ਬਾਈ, ਹਲੇ ਮਗਰ ਬੱਚਾ ਆ ਗਿਆ ਆਪਣੇ ਕੋਲੇ ਬਾਈ, ਹਲੇ ਅੱਜ ਹੀ ਆਈ ਹੈ।
ਮੁੱਲ।
ਜਿਹੜੇ ਵੀਰ ਨੇ ਲੈਣੇ ਨਿਰਖ ਪਰਖ ਕੇ ਲੈ ਜੇ ਹਨਾ। ਆਪਾਂ ਮੈਂ ਕਿਹਾ ਅਠਾਰਾਂ ਲੀਟਰ ਦੁੱਧ ਮੰਨ ਕੇ ਲੈਤੀ ਆ ਬਾਈ ਯਾਰ, ਆਪਣੇ ਨਾਲ ਪੰਦਰਾਂ ਲੀਟਰ ਮੰਨ ਕੇ ਜਿਹੜਾ ਵੀਰ ਮਰਜ਼ੀ ਸੌਦਾ ਕਰ ਲਿਆ।
ਠੀਕ ਆ ਬਾਈ।
ਪੰਜਾਹ ਹਜ਼ਾਰ ਦੀ ਬਾਈ ਯੈਸ ਨੋ ਹੀ ਆ ਬਸ।